ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ। ਆਓ ਬਿਨਾਂ ਕਿਸੇ ਦੇਰੀ ਦੇ ਕਹਾਣੀ ਨੂੰ ਸ਼ੁਰੂ ਕਰਦੇ ਹਾਂ। ਤੀਸਰਾ ਪੀਰੀਅਡ ਸ਼ੁਰੂ ਹੋਣ ਦੀ ਘੰਟੀ ਵੱਜੀ। ਪੰਜਾਬੀ ਵਾਲੇ ਮਾਸਟਰ ਜੀ ਕਲਾਸ ਅੰਦਰ ਦਾਖਲ ਹੋਏ। ਉਹਨਾਂ ਨੇ ਹੱਥਲੀਆਂ ਕਿਤਾਬਾਂ ਮੇਜ਼ ਉੱਪਰ ਰੱਖਦਿਆਂ ਕਿਹਾ, "ਉਸ ਦਿਨ ਤੁਹਾਨੂੰ ਸਮਾਂ ਸਬਕ ਪੜ੍ਹਾਇਆ ਸੀ, ਸਾਰਿਆਂ ਨੇ ਯਾਦ ਕਰ ਲਿਆ ਹੈ?" ਸਾਰਿਆਂ ਬੱਚਿਆਂ ਦੀ ਆਵਾਜ਼ ਆਈ, "ਹਾਂ ਜੀ ਹਾਂ।" "ਤੁਸੀਂ ਕੱਲ੍ਹ ਆਏ ਨਹੀਂ ਮਾਸਟਰ ਜੀ," ਇੱਕ ਲੜਕਾ ਹੌਲੀ ਜਿਹੀ ਬੋਲਿਆ। "ਕੱਲ੍ਹ ਮੈਨੂੰ ਕੋਈ ਜ਼ਰੂਰੀ ਕੰਮ ਪੈ ਗਿਆ ਸੀ।" "ਤੁਸੀਂ ਕਲਾਸ ਵਿੱਚ ਰੌਲਾ ਤੇ ਨਹੀਂ ਪਾਇਆ?" ਬਹੁਤੇ ਬੱਚਿਆਂ ਦੀ ਆਵਾਜ਼ ਆਈ। "ਨਹੀਂ ਜੀ, ਪਰ ਦੋ ਤਿੰਨ ਬੱਚਿਆਂ ਨੇ ਹੌਲੀ ਜਿਹੀ ਕਿਹਾ, ਥੋੜ੍ਹਾ ਜਿਹਾ ਪਾਇਆ ਸੀ।" ਬਹੁਤੇ ਬੱਚਿਆਂ ਦੀ ਆਵਾਜ਼ ਵਿੱਚ ਦੋ ਤਿੰਨ ਬੱਚਿਆਂ ਦੀ ਆਵਾਜ਼ ਮਾਸਟਰ ਜੀ ਨੇ ਸੁਣੀ ਨਹੀਂ ਅਤੇ ਜਾਂ ਸੁਣ ਕੇ ਅਣਸੁਣੀ ਕਰ ਦਿੱਤੀ। ਹੁਣ ਉਹ ਕਿਤਾਬ ਖੋਲ੍ਹ ਕੇ ਅਗਲਾ ਸਬਕ ਪੜ੍ਹਾਉਣ ਲਈ ਕੱਢ ਰਹੇ ਸਨ ਕਿ ਅਚਾਨਕ ਉਹਨਾਂ ਨੂੰ ਕੋਈ ਭੁੱਲੀ ਹੋਈ ਗੱਲ ਯਾਦ ਆ ਗਈ। ਉਹ ਇੱਕਦਮ ਬੋਲ ਪਏ, "ਉਸ ਦਿਨ ਗੁੱਸਾ ਸਬਕ ਕਿਹੜੇ ਬੱਚਿਆਂ ਨੇ ਨਹੀਂ ਸੀ ਸੁਣਾਇਆ?" ਜਿਹੜੇ ਚਾਰ ਪੰਜ ਬੱਚਿਆਂ ਨੇ ਸਬਕ ਨਹੀਂ ਸੀ ਸੁਣਾਇਆ, ਉਹਨਾਂ ਨੇ ਹੱਥ ਖੜ੍ਹੇ ਕਰ ਦਿੱਤੇ। ਹੁਣ ਮਾਸਟਰ ਜੀ ਵਾਰੋ-ਵਾਰੀ ਉਹਨਾਂ ਕੋਲੋਂ ਸਬਕ ਸੁਣ ਰਹੇ ਸਨ। ਜਦੋਂ ਸੋਨੂ ਦੀ ਸਬਕ ਸੁਣਾਉਣ ਦੀ ਵਾਰੀ ਆਈ ਤਾਂ ਉਸਨੇ ਫਿਰ ਉਹ ਗੱਲ ਕਹੀ, "ਮਾਸਟਰ ਜੀ, ਮੈਨੂੰ ਸਬਕ ਅਜੇ ਯਾਦ ਨਹੀਂ ਹੋਇਆ।" ਸੋਨੂ ਦੀ ਗੱਲ ਸੁਣਦਿਆਂ ਹੀ ਮਾਸਟਰ ਜੀ ਨੂੰ ਇੱਕਦਮ ਗੁੱਸਾ ਚੜ੍ਹ ਗਿਆ। ਉਹਨਾਂ ਨੇ ਸੋਨੂ ਦੇ ਮੂੰਹ ਉੱਪਰ ਦੋ ਥੱਪੜ ਜੜਦਿਆਂ ਕਿਹਾ, "ਐਨੇ ਦਿਨਾਂ ਵਿੱਚ ਤੈਨੂੰ ਇੱਕ ਸਬਕ ਯਾਦ ਨਹੀਂ ਹੋਇਆ?" ਸੋਨੂ ਦਾ ਮੂੰਹ ਦੋ ਥੱਪੜਾਂ ਨਾਲ ਹੀ ਲਾਲ ਸੂਹਾ ਹੋ ਗਿਆ। ਉਹ ਆਪਣੇ ਦਰਦ ਕਰ ਰਹੇ ਮੂੰਹ ਉੱਪਰ ਹੱਥ ਫੇਰਦਾ ਹੋਇਆ ਬੋਲਿਆ, "ਮਾਸਟਰ ਜੀ, ਮਾਸਟਰ ਜੀ, ਮੈਨੂੰ ਸਬਕ ਯਾਦ ਹੋ ਗਿਆ ਹੈ।" "ਹੁਣ ਤਾਂ ਬੱਚੂ ਤੈਨੂੰ ਸਬਕ ਯਾਦ ਹੋਣਾ ਹੀ ਸੀ। ਡੰਡਾ ਪੀਰ ਹੈ ਵਿਗੜਿਆ ਤਿਗੜਿਆਂ ਦਾ।" ਮਾਸਟਰ ਜੀ ਅਜੇ ਵੀ ਪੂਰੇ ਗੁੱਸੇ ਵਿੱਚ ਸਨ। "ਮਾਸਟਰ ਜੀ, ਤੁਸੀਂ ਮੈਨੂੰ ਇੰਨੀ ਜ਼ੋਰ ਦੀ ਚਪੇੜਾਂ ਮਾਰੀਆਂ ਹਨ, ਪਰ ਮੈਨੂੰ ਬਿਲਕੁਲ ਗੁੱਸਾ ਨਹੀਂ ਆਇਆ। ਪਹਿਲਾਂ ਮੈਨੂੰ ਛੋਟੀ ਜਿਹੀ ਗੱਲ 'ਤੇ ਵੀ ਗੁੱਸਾ ਆ ਜਾਂਦਾ ਸੀ। ਜਿਸ ਦਿਨ ਤੋਂ ਤੁਸੀਂ ਸਬਕ ਪੜ੍ਹਾਇਆ ਹੈ, ਉਸੇ ਦਿਨ ਤੋਂ ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਹਾਂ ਕਿ ਮੈਨੂੰ ਗੁੱਸਾ ਬਿਲਕੁਲ ਨਾ ਆਏ, ਪਰ ਮੈਨੂੰ ਕਿਸੇ ਨਾ ਕਿਸੇ ਗੱਲ ਤੋਂ ਗੁੱਸਾ ਆ ਹੀ ਜਾਂਦਾ ਹੈ। ਕੱਲ੍ਹ ਵੀ ਇਹ ਸਬਕ ਦੁਬਾਰਾ ਬੜੀ ਚੰਗੀ ਤਰ੍ਹਾਂ ਪੜ੍ਹਿਆ। ਮੈਂ ਦਿਨ ਵਿੱਚ ਸੋਚ ਲਿਆ ਸੀ ਕਿ ਹੁਣ ਮੈਂ ਆਪਣੇ ਮਨ ਉੱਪਰ ਪੂਰਾ ਕਾਬੂ ਪਾ ਲਵਾਂਗਾ ਤਾਂ ਜੋ ਮੈਨੂੰ ਗੁੱਸਾ ਨਾ ਆਏ। ਰਾਤੀਂ ਸੌਣ ਲੱਗਿਆ ਪਾਪਾ ਨੇ ਕੋਈ ਗੱਲ ਕਹੀ, ਜਿਸ ਤੋਂ ਫਿਰ ਮੈਨੂੰ ਗੁੱਸਾ ਆ ਗਿਆ। ਇਸ ਕਰਕੇ ਪਹਿਲਾਂ ਵੀ ਤੇ ਅੱਜ ਵੀ ਮੈਂ ਤੁਹਾਨੂੰ ਕਿਹਾ ਸੀ ਕਿ ਮੈਨੂੰ ਸਬਕ ਯਾਦ ਨਹੀਂ ਹੋਇਆ, ਪਰ ਹੁਣ ਮੈਂ ਖੁਸ਼ ਹਾਂ ਕਿਉਂਕਿ ਤੁਹਾਡੇ ਥੱਪੜ ਖਾਣ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਗੁੱਸਾ ਵੀ ਨਾ ਆਇਆ।"
ਹਾਂਜੀ ਦੋਸਤੋ, ਤੁਹਾਨੂੰ ਆਹ ਕਹਾਣੀ ਕਿੱਦਾਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਇਸ ਕਹਾਣੀ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਮੈਨੂੰ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੀ YouTube ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ Facebook ਦੇ ਪੇਜ ਨੂੰ ਫੋਲੋ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਬਹੁਤ ਹੀ ਜਲਦ।